ਅਹ ਲਾਪਤਾ ਹੋ ਗਈ ਹੈ, ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ?
ਸਾਰਾ ਅਸੀਂ ਤਾਂ ਉਸ ਦਿਨ ਦੇ ਹੀ ਲੱਭਦੇ, ਸਾਰੇ ਰਿਸ਼ਤੇਦਾਰ ਵੀ ਇੱਥੇ ਹੀ ਆ, ਸਾਰੇ ਲੱਭਦੇ ਪਏ ਆ, ਪਰ ਮਿਲ ਨਹੀਂ ਰਿਹਾ ਕੋਈ ਵੀ ਸੁਰਾਗ ਜੀ। ਘਰੋਂ ਗਈ ਆ ਦੋ ਵੱਜ ਕੇ ਤਿੰਨ ਮਿੰਟ ਤੇ, ਕੈਮਰੇ 'ਚ ਆਈ ਆ ਜੀ।
ਦੇਖ ਸਕਦੇ ਹੋ, ਪਰਿਵਾਰ ਵੱਲੋਂ ਕਿਹਾ ਰਿਹਾ ਕਿ ਵਾਈਟ ਰੰਗ ਦੀ ਜੋ ਪਜਾਮੀ ਪਾਈ, ਇਸ ਤੇ ਪਿੰਕ ਰੰਗ ਦਾ ਟੋਪ ਪਾਇਆ ਸੀ ਤੇ ਮੰਗਲਵਾਰ ਦੀ ਗਈ ਹੋਈ ਆ ਤੇ ਹਜੇ ਤੱਕ ਘਰ ਨਹੀਂ ਮੁੜੀ ਹੈਗੀ। ਬਾਰਾਂ ਸਾਲ ਦੀ ਕੁੜੀ ਹੈਗੀ ਆ। ਅਕਸਰ ਹੀ ਲਾਪਤਾ ਹੋ ਰਹੇ ਆ ਬੱਚੇ, ਤਾਂ ਆਪਣੇ ਬੱਚਿਆਂ ਦਾ ਧਿਆਨ ਰੱਖੋ। ਇਹ ਕੁੜੀ ਵੰਸ਼ਿਕਾ ਹੈ ਜੋ ਕਿ ਬਾਰਾਂ ਸਾਲ ਦੀ ਹੈ, ਧਿਆਨ ਨਾਲ ਦੇਖ ਲਓ। ਦੱਸਿਆ ਜਾ ਰਿਹਾ ਕਿ ਨੌਂ ਤਰੀਕ ਨੂੰ ਦੋ ਵਜੇ ਦੀ ਘਰੋਂ ਗਾਇਬ ਹੈ। ਜਗੀਰਪੁਰ ਅ, ਜੋ ਰੋਡ ਹੈ, ਉਹਦੇ ਨਜ਼ਦੀਕ ਅਮਰਜੀਤ ਕਲੋਨੀ ਗਲੀ ਨੰਬਰ ਨੌਂ ਤੋਂ ਗਾਇਬ ਹੈਗੀ ਆ।
ਸਾਰੇ ਪਾਸੇ ਲੱਭਦੇ ਪਏ ਆ, ਥਾਣੇ ਵੀ ਚੱਲ ਗਏ ਆ, ਸਾਰੇ ਪਾਸੇ ਲੱਭਿਆ ਹੈ, ਪੂਰਾ ਲੁਧਿਆਣਾ ਹੀ ਛਾਣ ਲਿਆ, ਲੇਕਿਨ ਕੁੜੀ ਦਾ ਪਤਾ ਹੀ ਨਹੀਂ ਕਿੱਥੇ ਹੈ।
ਕੋਈ ਗੁੰਮਸ਼ੁਦਾ ਦੀ ਰਿਪੋਰਟ ਲਿਖਾਈ ਹੈ?
ਹਾਂਜੀ, ਸਾਰੀ ਲਿਖਾਈ ਹੋਈ ਹੈ।
ਤੇ ਕਿਹੜੇ ਥਾਣੇ?
ਇਹ ਟਿੱਬਾ ਥਾਣੇ 'ਚ।
ਕੀ ਕਹਿੰਦੇ ਟਿੱਬੇ ਥਾਣੇ?
ਉਹ ਕਹਿੰਦੇ ਲੱਭਦੇ ਪਏ ਆ ਜੀ, ਵੋਟਾਂ ਚੱਲਦੀਆਂ, ਕੋਈ ਨਾ ਧਿਆਨ ਕਰਦੇ ਆ, ਇੱਦਾਂ ਹੀ ਕਹੀ ਜਾਂਦੇ।
ਵੱਡੇ ਆ ਉੱਧਰ ਗਏ ਸੀ, ਭੋਲੇ ਦਾ ਦਫ਼ਤਰ ਆ, ਭੋਲੇ ਦੇ ਦਫ਼ਤਰ ਗਏ ਸੀਗੇ ਅਸੀਂ।
ਕੀ ਕਹਿੰਦੇ ਆ?
ਉਹ ਕਹਿੰਦੇ ਤੁਸੀਂ ਦੋ ਵਜੇ ਥਾਣੇ ਕਿਉਂ ਜਾਇਓ। ਅਸੀਂ ਗਏ ਆ, ਪਰ ਉੱਥੇ ਫਿਰ ਵੀ ਉਹੀ ਗੱਲ ਉਹਨਾਂ ਦੀ ਵੋਟਾਂ ਵਾਲੀ ਹੋਈ ਆ।
ਰਹੇ ਹੋ ਦਾ Chirag News, ਮੈਂ ਤੁਹਾਡਾ ਆਪਣਾ ਸੰਦੀਪ ਚੱਢਾ। ਆਏ ਦਿਨ ਹੀ ਬੱਚੇ ਚੋਰੀ ਹੋਣ ਦੇ ਮਾਮਲੇ ਸਾਹਮਣੇ ਆ ਰਹੇ ਆ। ਇੱਕ ਗੁਰੂ ਅਰਜਨ ਦੇਵ ਨਗਰ ਤੋਂ ਤੁਹਾਡੇ ਰੂਬਰੂ ਕੀਤੀ ਸੀ ਵੀਡੀਓ ਤੇ ਅੱਜ ਜਗੀਰਪੁਰ ਰੋਡ ਤੋਂ ਆਇਆ, ਜਿੱਥੇ ਇੱਕ ਵੰਸ਼ਿਕਾ ਨਾਮ ਦੀ ਕੁੜੀ, ਬਾਰਾਂ ਸਾਲ ਦੀ ਕੁੜੀ ਹੈ, ਜਿਹੜੀ ਕਿ ਘਰ ਤੋਂ ਲਾਪਤਾ ਹੋ ਜਾਂਦੀ ਹੈ। ਘਰ ਤੋਂ ਕੋਈ ਸਮਾਨ ਲੈਣ ਜਾਂਦੀ ਹੈ ਤਾਂ ਉਸ ਤੋਂ ਬਾਅਦ ਲਾਪਤਾ ਹੋ ਜਾਂਦੀ ਹੈ। ਵੰਸ਼ਿਕਾ ਨਾਮ ਦੀ ਕੁੜੀ ਹੈ ਜਿਹੜੀ ਕਿ ਮੰਗਲਵਾਰ ਨੂੰ ਜੋ ਕਿ ਚਲੇ ਜਾਂਦੀ ਹੈ ਤੇ ਹੁਣ ਤੱਕ ਨਹੀਂ ਮਿਲੀ ਹੈ, ਲਾਪਤਾ ਹੋਈ ਹੈ। ਟਿੱਬੇ ਥਾਣੇ ਦਰਖਾਸਤ ਵੀ ਦਿੱਤੀ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਸਾਡੇ ਨਾਲ ਮੌਜੂਦ ਹੈ। ਹਾਂਜੀ, ਇਹ ਕਿੰਨੇ ਸਾਲ ਦੀ ਕੁੜੀ ਸੀ?
ਬਾਰਾਂ ਸਾਲਾਂ ਦੀ ਸੀ ਜੀ।
ਕਦੋਂ ਗਈ ਸੀ ਜੀ?
ਮੰਗਲਵਾਰ ਨੌਂ ਤਰੀਕ ਨੂੰ ਦੁਪਹਿਰੇ ਦੋ ਵਜੇ।
ਤੇ ਘਰ ਦਾ ਸਮਾਨ ਲੈਣ ਗਈ ਸੀ ਤੇ ਆਈ ਨਹੀਂ ਵਾਪਸ?
ਨਹੀਂ ਜੀ, ਅਸੀਂ ਤਾਂ ਘਰੇ ਨਹੀਂ ਸੀਗੇ ਦੋਨੇ ਜਾਣੇ, ਮੈਂ ਬੈਂਕ ਗਈ ਸੀਗੀ ਤੇ ਜਦੋਂ ਅਸੀਂ ਵਾਪਸ ਆਏ ਉਹ ਹੈ ਨਹੀਂ ਸੀ, ਲੋਕ ਲੱਗੇ ਹੋਏ ਸੀ।
ਅੱਛਾ ਜੀ। ਕਿੰਨੇ ਵਜੇ ਸਕੂਲੋਂ ਆ ਜਾਂਦੀ ਹੈ?
ਉਹ ਪੇਪਰ ਸੀ ਉਹਦਾ ਉਸ ਦਿਨ ਦੂਜਾ ਤੇ ਉਹ ਸਾਢੇ ਗਿਆਰਾਂ ਪੌਣੇ ਬਾਰਾਂ ਘਰੇ ਆ ਗਈ ਸੀਗੀ।
ਕੋਈ ਗੱਲਬਾਤ ਨਹੀਂ ਹੋਈ? ਕੋਈ ਰਾਤ ਨੂੰ ਕੋਈ ਗੱਲ ਦੱਸੀ ਹੋਵੇ ਜਾਂ ਸਕੂਲੋਂ ਆ ਕੇ?
ਨਹੀਂ ਨਹੀਂ, ਕੋਈ ਗੱਲ ਨਹੀਂ ਇੱਦਾਂ ਦੀ ਕਰਦੀ ਸੀ ਕਦੀ, ਨਾ ਉਹਨੇ ਦੱਸੀ ਕੋਈ ਗੱਲ। ਸਕੂਲੋਂ ਆਈ, ਉਹਨੂੰ ਮੈਂ ਕਿਹਾ ਯੂਨੀਫਾਰਮ ਧੋ ਲਾ ਆਪਣੀ, ਉਹਨੇ ਧੋ ਲਈ ਚੇਂਜ ਕਰਕੇ ਕੱਪੜੇ।
ਤੁਸੀਂ ਘਰ ਵਿੱਚ ਹੀ ਸੀ?
ਹਾਂਜੀ, ਉਦੋਂ ਮੈਂ ਘਰੇ ਹੀ ਸੀ, ਧੋਂਦੀ ਸੀ ਜਦੋਂ।
ਕਿੰਨੇ ਵਜੇ ਗਈ ਘਰੋਂ?
ਘਰੋਂ ਗਈ ਆ ਦੋ ਵੱਜ ਕੇ ਤਿੰਨ ਮਿੰਟ ਤੇ, ਕੈਮਰੇ 'ਚ ਆਈ ਆ ਜੀ।
ਅੱਛਾ ਜੀ, ਕਿਹੜੇ ਕੈਮਰੇ 'ਚ ਆਈ ਹੈ?
ਹਾਂਜੀ, ਆਹ ਸਾਹਮਣੇ ਕੈਮਰਾ ਘਰ ਦੇ।
ਸਾਹਮਣੇ ਕੈਮਰੇ 'ਚ ਆਈ ਹੈ।
ਹਾਂਜੀ ਹਾਂਜੀ।
ਤੇ ਅਹ, ਲਾਪਤਾ ਹੋ ਗਈ ਹੈ, ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ?
ਸਾਰਾ ਅਸੀਂ ਤਾਂ ਉਸ ਦਿਨ ਦੇ ਹੀ ਲੱਭਦੇ, ਸਾਰੇ ਰਿਸ਼ਤੇਦਾਰ ਵੀ ਇੱਥੇ ਹੀ ਆ, ਸਾਰੇ ਲੱਭਦੇ ਪਏ ਆ, ਪਰ ਮਿਲ ਨਹੀਂ ਰਿਹਾ ਕੋਈ ਵੀ ਸੁਰਾਗ ਜੀ।
ਤੇ ਟਿੱਬੇ ਥਾਣੇ ਦਰਖਾਸਤ ਦਿੱਤੀ, ਕੀ ਕਿਹਾ ਉਹਨਾਂ ਨੇ?
ਉਹ ਕਹਿੰਦੇ ਵੀ ਅਸੀਂ ਵੀ ਲੱਭਦੇ ਪਏ ਆ, ਮਤਲਬ ਸਾਡਾ ਵੋਟਾਂ ਦਾ ਚੱਲ ਰਿਹਾ ਵਾ, ਅਸੀਂ ਫਿਰ ਤੁਹਾਨੂੰ ਦੱਸਾਂਗੇ ਬਾਅਦ 'ਚੋਂ।
ਉਹਨਾਂ ਨੇ ਕਿਹਾ ਨਹੀਂ ਜ਼ਰੂਰੀ ਹੈ, ਬੱਚਾ ਗੁੰਮ ਹੋ ਗਿਆ, ਕੁੜੀ ਹੈ ਲਾਪਤਾ, ਪਿੱਛੇ ਦੋ ਬੱਚੇ ਵੀ ਚੋਰੀ ਹੋ ਗਏ ਗੁਰੂ ਅਰਜਨ ਦੇਵ ਨਗਰ ਤੋਂ, ਹਜੇ ਤੱਕ ਨਹੀਂ ਮਿਲੇ।
ਹਾਂਜੀ ਹਾਂਜੀ, ਸਾਰਾ ਕਿਹਾ ਸੀਗਾ, ਉਹ ਕਹਿੰਦੇ ਵੀ ਅਸੀਂ ਵੋਟਾਂ 'ਚ ਫਸੇ ਹੋਏ ਆ, ਕੋਈ ਨਹੀਂ ਤੁਹਾਨੂੰ ਅਸੀਂ ਸੁਰਾਗ ਦੇਵਾਂਗੇ, ਅਸੀਂ ਬੰਦੇ ਲਾਏ ਹੋਏ ਆ।
ਹਾਂਜੀ ਵੀਰ ਜੀ, ਕੀ ਨਾਮ ਸੀ ਕੁੜੀ ਦਾ?
ਵੰਸ਼ਿਕਾ।
ਵੰਸ਼ਿਕਾ। ਤੇ ਕਿ- ਕਿੰਨੇ ਵਜੇ ਗਈ ਸੀ ਘਰੋਂ?
ਦੋ ਵੱਜ ਕੇ ਤਿੰਨ ਮਿੰਟ ਤੇ।
ਕੀ ਗੁਜ਼ਾਰਿਸ਼ ਕਰੋਗੇ ਲੋਕਾਂ ਨੂੰ ਜਿਹੜੇ ਵੀਡੀਓ ਦੇਖ ਰਹੇ ਆ?
ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਸ਼ੇਅਰ ਕਰਕੇ ਦੇਖੋ ਕੁੜੀ ਹੈ ਕਿੱਥੇ ਆ। ਤੇ ਬਾਕੀ ਇਹੀ ਆ, ਪਰ ਘਰੇ ਪਹੁੰਚੇ ਟਾਈਮ ਸਿਰ, ਪਰ ਪਹੁੰਚ ਜਾਵੇ।
ਕਿਹੜੇ ਕੱਪੜੇ ਪਾਏ ਸੀ ਉਸ ਸਮੇਂ?
ਵਾਈਟ ਰੰਗ ਦੀ ਪਜਾਮੀ ਸੀ ਤੇ ਪਿੰਕ ਟੋਪ ਸੀ ਕੁੜੀ ਦਾ।
ਪਿੰਕ ਟੋਪ ਸੀਗਾ ਜੀ।
ਕੁੜੀ ਦੀ ਕੋਈ ਫੋਟੋ ਵਗੈਰਾ ਹੈਗੀ ਆ?
ਫੋਟੋ ਹੈਗੀ।
ਦੇਖ ਸਕਦੇ ਹੋ, ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਵਾਈਟ ਰੰਗ ਦੀ ਜੋ ਪਜਾਮੀ ਪਾਈ ਹੋਈ ਸੀ ਤੇ ਪਿੰਕ ਰੰਗ ਦਾ ਟੋਪ ਪਾਇਆ ਸੀ ਤੇ ਮੰਗਲਵਾਰ ਦੀ ਗਈ ਹੋਈ ਆ ਤੇ ਹਜੇ ਤੱਕ ਘਰ ਨਹੀਂ ਮੁੜੀ ਹੈਗੀ। ਬਾਰਾਂ ਸਾਲ ਦੀ ਕੁੜੀ ਹੈਗੀ ਆ। ਅਕਸਰ ਹੀ ਲਾਪਤਾ ਹੋ ਰਹੇ ਆ ਬੱਚੇ, ਤਾਂ ਆਪਣੇ ਬੱਚਿਆਂ ਦਾ ਧਿਆਨ ਰੱਖੋ, ਕਿਉਂਕਿ ਜਗ੍ਹਾ ਜਗ੍ਹਾ ਤੋਂ ਵੀਡੀਓ ਸਾਹਮਣੇ ਆ ਰਹੀਆਂ ਕਿ ਕਿੱਥੋਂ ਕੋਈ ਬੱਚਾ ਗਾਇਬ ਹੋ ਰਿਹਾ। ਤੇ ਇਹ ਤਸਵੀਰ ਤੁਹਾਡੇ ਰੂਬਰੂ ਕਰ ਰਿਹਾ, ਇਹ ਕੁੜੀ ਵੰਸ਼ਿਕਾ ਹੈ ਜੋ ਕਿ ਬਾਰਾਂ ਸਾਲ ਦੀ ਹੈ। ਧਿਆਨ ਨਾਲ ਦੇਖ ਲਓ, ਤੁਹਾਡੇ ਰੂਬਰੂ ਵੀ ਕਰਾਂਗੇ ਇਹ ਤਸਵੀਰ। ਬਾਰਾਂ ਸਾਲ ਦੀ ਇਹ ਕੁੜੀ ਹੈ, ਇਹ ਰੰਗ ਗੋਰਾ ਹੈਗਾ, ਸੰਤਰੀ ਤੇ ਚਿੱਟੇ ਰੰਗ ਦੇ ਕੱਪੜੇ ਪਾਏ ਹੋਏ ਆ। ਤੇ ਤਸਵੀਰ ਜੋ ਕਿ ਦੱਸਿਆ ਜਾ ਰਿਹਾ ਕਿ ਨੌਂ ਤਰੀਕ ਨੂੰ ਦੋ ਵਜੇ ਦੀ ਘਰੋਂ ਗਾਇਬ ਹੈ। ਜਗੀਰਪੁਰ ਅ, ਜੋ ਰੋਡ ਹੈ, ਉਹਦੇ ਨਜ਼ਦੀਕ ਅਮਰਜੀਤ ਕਲੋਨੀ ਗਲੀ ਨੰਬਰ ਨੌਂ ਤੋਂ ਗਾਇਬ ਹੈਗੀ ਆ। ਪਰਿਵਾਰ ਦੇਖ ਸਕਦੇ ਹੋ ਸਾਡੇ ਨਾਲ ਮੌਜੂਦ ਹੈਗੇ, ਉਹਨਾਂ ਦੇ ਰਿਸ਼ਤੇਦਾਰ ਵੀ ਇੱਥੇ ਮੌਜੂਦ ਹੈ। ਹਾਂਜੀ, ਇਹ ਪਤਾ ਨਹੀਂ ਕੀਤਾ ਜੀ ਕੁੜੀ ਦਾ?
ਸਰ, ਅਸੀਂ ਕੁੜੀ ਬਹੁਤ ਲੱਭੀ ਹੈ, ਮਗਰ ਸਾਨੂੰ ਲੱਭੀ ਨਹੀਂ ਹੈਗੀ।
ਅੱਛਾ ਜੀ, ਕਿੱਥੇ ਕਿੱਥੇ ਪਤਾ ਕੀਤਾ?
ਬਹੁਤ ਜਗ੍ਹਾ ਪਤਾ ਕੀਤਾ ਉਹਨਾਂ ਨੇ ਵੀ, ਅਸੀਂ ਵੀ ਲੱਭੀ ਹੈ, ਲੱਭੀ ਨਹੀਂ ਸੀ। ਅੱਜ ਵੀ ਸਾਰੇ ਘਰ ਘੁਰ ਚੈੱਕ ਕੀਤੇ ਆ, ਕੁੜੀ ਕਿੱਧਰੋਂ ਨਹੀਂ ਮਿਲੀ।
ਕੋਈ ਆਂਢੀ ਗੁਆਂਢੀ ਪਤਾ ਨਹੀਂ ਕੀਤਾ?
ਕਿੱਧਰੋਂ ਨਹੀਂ ਪਤਾ ਲੱਗ ਰਿਹਾ ਕੁੜੀ ਦਾ।
ਕੋਈ ਪਤਾ ਲੱਗ ਰਿਹਾ?
ਨਹੀਂ ਸਰ।
ਪਤਾ ਕੀਤਾ ਜੀ ਤੁਸੀਂ ਕੁਝ?
ਸਾਰੇ ਪਾਸੇ ਲੱਭਦੇ ਪਏ ਆ, ਥਾਣੇ ਵੀ ਚੱਲ ਗਏ ਆ, ਸਾਰੇ ਪਾਸੇ ਲੱਭਿਆ ਹੈ, ਪੂਰਾ ਲੁਧਿਆਣਾ ਹੀ ਛਾਣ ਲਿਆ, ਲੇਕਿਨ ਕੁੜੀ ਦਾ ਪਤਾ ਹੀ ਨਹੀਂ ਕਿੱਥੇ ਆ।
ਕੋਈ ਗੁੰਮਸ਼ੁਦਾ ਦੀ ਰਿਪੋਰਟ ਲਿਖਾਈ ਹੈ?
ਹਾਂਜੀ, ਸਾਰੀ ਲਿਖਾਈ ਹੋਈ ਹੈ।
ਤੇ ਕਿਹੜੇ ਥਾਣੇ?
ਇਹ ਟਿੱਬਾ ਥਾਣੇ 'ਚ।
ਕੀ ਕਹਿੰਦੇ ਟਿੱਬੇ ਥਾਣੇ ਵਾਲੇ?
ਉਹ ਕਹਿੰਦੇ ਲੱਭਦੇ ਪਏ ਆ ਜੀ, ਵੋਟਾਂ ਚੱਲਦੀਆਂ, ਕੋਈ ਨਾ ਧਿਆਨ ਕਰਦੇ ਆ, ਇਦਾਂ ਹੀ ਕਹੀ ਜਾਂਦੇ ਆ।
ਤੇ ਕੀ ਲੱਗਦਾ ਨਹੀਂ ਹੈਗਾ ਕਿ ਪ੍ਰਸ਼ਾਸਨ ਇੰਨੀ ਢਿੱਲ ਕਿਉਂ ਵਰਤ ਰਿਹਾ ਹੈਗਾ? ਬਾਹਰ ਕੁੜੀ ਦਾ ਮਾਮਲਾ ਹੈਗਾ, ਬਾਰਾਂ ਸਾਲ ਦੀ ਕੁੜੀ ਹੈ।
ਸਰ ਜੀ, ਅਸੀਂ ਅਸੀਂ ਤਾਂ ਕਿਹਾ ਸੀ ਭਾਈ ਪਹਿਲਾਂ ਕੁੜੀ ਲੱਭੋ, ਇਲੈਕਸ਼ਨ ਬਾਅਦ ਚ ਦੇਖ ਲਿਓ। ਕਹਿੰਦੇ ਨਹੀਂ, ਪਹਿਲਾਂ ਅਸੀਂ ਆਹ ਕੰਮ ਕਰਨਾ ਜ਼ਰੂਰੀ ਸਾਡਾ ਕੰਮ।
ਡਿਊਟੀਆਂ ਲੱਗੀਆਂ ਸਾਡੀਆਂ।
ਡਿਊਟੀਆਂ ਡਿਊਟੀ ਸਾਡੀ ਡਿਊਟੀਆਂ ਲੱਗੀ ਸਾਡੀ ਡਿਊਟੀਆਂ ਲੱਗੀਆਂ ਹੋਈਆਂ।
ਇੱਥੇ ਦੇ ਸਰਪੰਚ ਨਾਲ ਗੱਲ ਨਹੀਂ ਕੀਤੀ?
ਕੀਤੀ ਸੀ ਸਰ ਜੀ, ਬਸ ਉਹ ਉਹ ਵੀ ਢਿੱਲੇ ਬੰਦੇ ਆ ਜੀ।
ਕੀ ਕਹਿੰਦੇ ਸਰਪੰਚ? ਅੱਛਾ ਜੀ।
ਉਹ ਦਿਨ ਅਸੀਂ ਗਏ ਸੀਗੇ ਉਹਨਾਂ ਸਰਪੰਚ ਕੋਲ ਰਾਤ ਨੂੰ, ਉਹ ਕਹਿੰਦਾ ਵੀ ਸਵੇਰੇ ਹੀ ਹੋਊਗਾ ਜੋ ਹੋਊਗਾ, ਵੀ ਸਵੇਰੇ ਰਿਪੋਰਟ ਲਿਖਾਇਓ।
ਅੱਛਾ,
ਅਸੀਂ ਜਾ ਕੇ ਰਿਪੋਰਟ ਲਿਖਾਇਆ ਆਏ ਸੀ ਜੀ। ਫਿਰ ਉਹਨਾਂ ਨੇ ਤੁਹਾਨੂੰ ਦੁਬਾਰੇ ਬੁਲਾਇਆ ਸੀ, ਪੱਕੀ ਰਿਪੋਰਟ ਵੀ ਲਿਖਾਈ ਆ।
ਤੇ ਹੁਣ ਕੋਈ
ਮਤਲਬ ਹਾਲੇ ਤੱਕ ਕੋਈ ਕਾਰਵਾਈ ਹੋਈ ਨਹੀਂ, ਸਾਡੀ ਨਿਗਾਹ 'ਚ ਤਾਂ ਕੁਛ ਨਹੀਂ ਹੋਇਆ ਹੈਗਾ। ਉਹ ਕਹਿੰਦੇ ਅਸੀਂ ਕਰ ਰਹੇ, ਲੇਕਿਨ ਸਾਡੇ ਸਾਹਮਣੇ ਕੁਛ ਨਹੀਂ ਇੱਦਾਂ ਦਾ ਹੋਇਆ।
ਕਿਸੇ ਵੱਡੇ ਅਧਿਕਾਰੀ ਨੂੰ ਨਹੀਂ ਮਿਲੇ ਜਾ ਕੇ?
ਵੱਡੇ ਉੱਧਰ ਗਏ ਸੀ ਭੋਲੇ ਦਾ ਦਫ਼ਤਰ, ਭੋਲੇ ਦੇ ਦਫ਼ਤਰ ਗਏ ਸੀਗੇ ਅਸੀਂ।
ਕੀ ਕਹਿੰਦੇ ਹੋ?
ਉਹ ਕਹਿੰਦੇ ਤੁਸੀਂ ਦੋ ਵਜੇ ਥਾਣੇ ਕਿ ਜਾਇਓ। ਅਸੀਂ ਗਏ ਆ, ਪਰ ਉੱਥੇ ਫਿਰ ਵੀ ਉਹੀ ਗੱਲ ਉਹਨਾਂ ਦੀ ਵੋਟਾਂ ਵਾਲੀ ਹੋਈ ਆ।
ਕੋਈ ਸੁਣਵਾਈ ਨਹੀਂ ਹੋ ਰਹੀ।
ਨਹੀਂ ਜੀ।
ਦੇਖ ਸਕਦੇ ਹੋ, ਬਾਰਾਂ ਸਾਲ ਦੀ ਕੁੜੀ ਗਾਇਬ ਹੈ ਅਮਰਜੀਤ ਕਲੋਨੀ ਤੋਂ, ਨੌ ਨੰਬਰ ਗਲੀ ਤੋਂ, ਤੇ ਦੋ ਵਜੇ ਦੀ ਗਾਇਬ ਹੈ ਮੰਗਲਵਾਰ ਦੀ। ਤਾਂ ਕਹਿ ਰਹੇ ਕਿ ਅਸੀਂ ਟਿੱਬੇ ਥਾਣੇ ਦਰਖਾਸਤ ਦਿੱਤੀ ਸੀ, ਲੇਕਿਨ ਕੋਈ ਸੁਣਵਾਈ ਨਹੀਂ ਹੋ ਰਹੀ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਲੈਕਸ਼ਨ ਹੋ ਰਿਹਾ। ਦੇਖੋ, ਹੁਣ ਇਲੈਕਸ਼ਨ ਜ਼ਰੂਰੀ ਹੈ ਜਾਂ ਫਿਰ ਇਹਨਾਂ ਦੀ ਬੱਚੀ ਜ਼ਰੂਰੀ ਹੈ, ਇਹ ਤਾਂ ਹੁਣ ਪੁਲਿਸ ਪ੍ਰਸ਼ਾਸਨ ਹੀ ਜਵਾਬ ਦੇਗਾ ਇਸ ਵੀਡੀਓ ਨੂੰ ਦੇਖ ਕੇ। ਤੁਸੀਂ ਵੀ ਇਸ ਕੁੜੀ ਦੀ ਭਾਲ ਜਿੱਥੇ ਵੀ ਹੁੰਦੀ ਹੈ, ਇਹ ਪਰਿਵਾਰ ਦੇ ਨਾਲ ਸੰਪਰਕ ਕਰੋ। ਨੰਬਰ ਕੀ ਹੈ ਜੀ ਤੁਹਾਡਾ?
Double nine one five nine seven three eight zero seven.
ਦੁਬਾਰਾ ਰਿਪੀਟ ਕਰ ਦਿਓ।
Double nine one five nine seven three eight seven zero.
Address ਕੀ ਹੈਗਾ?
Amarjit colony, Amarjit colony, ਗਲੀ ਨੰਬਰ ਨੌ।
ਅਮਰਜੀਤ ਕਲੋਨੀ, ਗਲੀ ਨੰਬਰ ਦੋ। ਤਸਵੀਰ ਦਿਖਾ ਦਿੰਨਾ, ਜੋ ਕਿ ਇਹ ਘਰ ਦਾ ਐਡਰੈਸ ਵੀ ਤੁਹਾਡੇ ਰੂਰੂ ਕਰ ਦੇਣਾ ਕਿ ਜੋ ਕਿ ਨੱਬੇ ਨੰਬਰ ਮਕਾਨ ਹੈ ਇਹਨਾਂ ਦਾ, ਨੱਬੇ ਨੰਬਰ ਮਕਾਨ ਹੈਗਾ ਅਮਰਜੀਤ ਕਲੋਨੀ ਦੇ ਵਿੱਚ। ਤਾਂ ਸਾਰੇ ਹੀ ਜਿਹੜੇ ਵੀਡੀਓ ਦੇਖ ਰਹੇ ਤੇ ਕੁੜੀ ਦੀ ਤਸਵੀਰ ਵੀ ਤੁਹਾਡੇ ਰੂਰੂ ਕਰਾਂਗੇ ਕਿ ਇਸ ਪਰਿਵਾਰ ਦੇ ਕੋਲ ਜੋ ਬੱਚਾ ਵਿਛੜ ਚੁੱਕਾ ਹੈ, ਤੇ ਅਗਰ ਕਿਸੇ ਨੂੰ ਵੀ ਮਿਲਦਾ ਤੇ ਇਸ ਨੰਬਰਾਂ ਤੇ ਸੰਪਰਕ ਕਰੋ। ਜੁੜੇ ਰਹੋ ਦਾ ਚਿਰਾਗ ਨਿਊਜ਼ ਦੇ ਨਾਲ। ਸ਼ੁਕਰੀਆ, ਧੰਨਵਾਦ।